ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਹਾਂਜੀ, ਆਹ ਮਿਲ ਲਓ ਜੀ, ਪਹਿਲਾਂ ਇਹਨੂੰ ਮਿਲੋ। ਹਾਂਜੀ, ਇਹ ਸਾਰੇ ਸਿੰਘ ਆਏ ਆ ਨਾਲ ਆਪਣੇ ਤੇ ਆਪਾਂ ਆਏ ਆ ਜੀ ਇੱਥੇ Anandpur Sahib ਦਰਸ਼ਨ ਮੇਲੇ ਕਰਨ ਅੱਜ। ਤੇ Holla Mohlla ਕੱਲ੍ਹ ਸੀ ਤੇ ਅੱਜ ਹੈ 27 ਤਰੀਕ। ਹੋਲੇ ਮਹੱਲੇ ਤੋਂ ਅਗਲੇ ਦਿਨ ਜਿਹੜੀਆਂ ਸੰਗਤਾਂ ਬਹੁਤ ਜ਼ਿਆਦਾ ਸੰਗਤ ਦੇ ਵਿੱਚ ਨਹੀਂ ਦਰਸ਼ਨ ਮੇਲੇ ਕਰ ਸਕਦੀਆਂ, ਉਹ ਅਗਲੇ ਦਿਨ ਆ ਸਕਦੀਆਂ ਆ। ਸੋ ਆਪ ਜੀ ਦੇਖ ਸਕਦੇ ਹੋ, ਹੱਲੇ ਬਹੁਤ ਸੰਗਤ ਆ, ਹੱਲੇ ਵੀ ਇੱਥੇ ਰੌਣਕਾਂ ਲੱਗੀਆਂ ਹੋਈਆਂ ਹੋਲੇ ਮਹੱਲੇ ਦੀਆਂ। ਤੇ ਇਹੀ ਬੇਨਤੀ ਕਰਨ ਲਈ ਅੱਜ ਜਿਹੜੇ ਬਲੌਗ ਬਣਾ ਰਹੇ ਖਾਸ ਬਜ਼ੁਰਗ, ਬੱਚੇ ਜਿਹੜੇ ਜ਼ਿਆਦਾ ਰਸ਼ ਏਰੀਆ 'ਚ ਨਹੀਂ ਆ ਸਕਦੇ ਜਾਂ ਸੋਚਦੇ Anandpur Sahib ਹੋਲੇ ਮਹੱਲੇ ਤੇ ਜਾਣਾ ਆ, ਸੋ ਤੁਸੀਂ ਅਗਲੇ ਦਿਨ ਆ ਸਕਦੇ ਆ। ਜ਼ਿਆਦਾ ਜਿਹੜਾ ਸੰਗਤ ਜ਼ਿਆਦਾ ਨਹੀਂ ਹੁੰਦੀ ਉਸ ਦਿਨ ਤੇ ਤੁਸੀਂ ਆਰਾਮ ਦੇ ਨਾਲ ਦਰਸ਼ਨ ਮੇਲੇ ਕਰ ਸਕਦੇ ਆ। ਤੇ ਚੱਲਦੇ ਆ ਆਪਾਂ ਅੰਦਰ, ਨਾਲੇ ਕਰਦੇ ਆ ਦਰਸ਼ਨ ਮੇਲੇ, ਨਾਲ ਤੁਹਾਨੂੰ ਕਰਾਉਂਦੇ ਆ ਜੀ। ਸੋ ਸਾਰਿਆਂ ਨੂੰ ਫੇਰ ਵਧਾਈਆਂ ਆ Anandpur Sahib ਦੇ ਹੋਲੇ ਮਹੱਲੇ ਦੀਆਂ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਜੀ ਨਤਮਸਤਕ ਹੋਣ। ਸੋ ਆਪਣੇ ਨਾਲ ਆਏ ਆ ਸਾਡੇ ਪ੍ਰਧਾਨ ਬਹਾਦਰ ਸਿੰਘ ਜੀ, ਇੱਧਰ ਸੈਕਟਰੀ ਸਾਹਿਬ ਗੁਰਪ੍ਰੀਤ ਸਿੰਘ ਸ਼ੇਰਗਿੱਲ ਜੀ, ਇੱਧਰ ਸਾਡੇ ਸਤਵੀਰ ਆਰਟ ਕਲਾਸ ਤੋਂ ਸਤਵੀਰ ਸਿੰਘ ਜੀ ਆਏ ਆ। ਇਹਨੂੰ ਸਾਰੇ ਹੀ ਜਾਣਦੇ ਆ ਵਿਹਲੜ। ਇਹ ਸਾਡਾ, ਇਹ ਵੀ ਅੱਜ ਦਰਸ਼ਨ ਮੇਲੇ ਕਰਨ ਆਇਆ ਮਹਾਰਾਜ ਦੇ ਤੇ ਖੁਸ਼ ਹੋ ਰਿਹਾ ਆ। ਤੇ ਇੱਧਰ ਵੱਡੀ ਦਸਤਾਰ ਵਾਲੇ ਸਾਡੇ ਹਰਪ੍ਰੀਤ ਸਿੰਘ, ਨਿਹਾਲ ਸਿੰਘ ਜੀ, ਇੱਧਰ ਸਾਡਾ ਭਾਂਜਾ, ਕੀ ਹਾਲ ਚਾਲ ਬਈ? ਓਕੇ ਜੀ। ਤੇ ਇੱਧਰ ਸੁਖਜਿੰਦਰ ਸਿੰਘ, ਇਹ ਆ ਲੈ ਸਮਾਈਲ ਦੇਖੋ ਜੀ, ਸਮਾਈਲ। ਚੱਲੀਏ ਬਾਬਾ ਜੀ, ਦਰਸ਼ਨ ਮੇਲੇ ਕਰੀਏ ਮਹਾਰਾਜ ਦੇ, ਆ ਜਾਓ।
ਹੱਥ ਨਾ ਲਾਓ ਜੀ, ਹੱਥ ਨਾ ਲਾਓ, ਹੱਥ ਨਾ ਲਾਓ।
ਉਹ ਤਾਂ ਨਾਲ ਆ ਹੱਥ, ਦੰਦੀ ਵੱਢੂਗਾ।
ਖਹਿਦਾ ਜਦੋਂ ਹੱਥ ਲਾਉਂਦੇ ਆ, ਖਹਿਦਾ।
ਹੱਥ ਲਾਉਣ ਤੇ ਖਹਿਦਾ ਨਾ।
ਖਹਿਦਾ। ਨਾ ਨਾ ਜੀ, ਹੱਥ ਨਾ ਲਾਓ।
ਸੋ ਸਿੰਘ ਸਾਹਿਬ ਆਪਾਂ ਨੂੰ ਮਿਲੇ ਆ ਤੇ ਗੁਰੂ ਕਾ ਪੰਛੀ ਜਿਹੜਾ ਖਾਲਸੇ ਦਾ ਬਾਜ ਲੈ ਕੇ ਆਏ ਆ।
ਚਾਰ ਵੀ ਮਾਰ ਚੱਲ ਬਣਾ ਕੇ ਚੱਲਦੇ ਆ।
ਸੋ ਗੁਰਪ੍ਰੀਤ ਸਿੰਘ ਆਪਣੇ ਦੇਗ ਦਾ ਪ੍ਰਸ਼ਾਦ ਕਰਾ ਕੇ ਆਏ ਆ, ਸਾਂਝੀ ਦੇਗ। ਚਲੋ ਜੀ ਸਿੰਘ ਸਾਹਿਬ ਆ ਜਾਓ, ਚਲੀਏ। ਆ ਜਾਓ ਸੰਗਤਾਂ ਲਾਓ ਨਾਲ।
ਆਜੋ।
ਇਹ ਜਥੇਦਾਰ ਸਾਹਿਬ ਸਾਡੇ। ਹਾਂਜੀ ਜਥੇਦਾਰ ਸਾਹਿਬ।
ਕਿਰਪਾ ਜੀ, ਕਿਰਪਾ।
ਕਿਰਪਾ ਹੀ ਚਾਹੀਦੀ ਬਸ ਆਪਾਂ ਨੂੰ, ਹੋਰ ਕੱਖ ਨਹੀਂ ਚਾਹੀਦਾ।
ਹਾਂ, ਕਿਰਪਾ ਹੀ ਆ।
ਹਾਂ, ਤੇ ਚੱਲਦੇ ਆ ਅੱਗੇ। ਆ ਜਾਓ ਬਾਬਾ ਜੀ, ਆ ਜਾਓ, ਚਲੋ ਜਾਓ ਜਾਓ ਚਲੋ। ਤੇ ਬਹੁਤ ਸੋਹਣੀ ਸਜਾਵਟ ਹੋਈ ਹੈ, ਤੁਹਾਨੂੰ ਉਧਰ ਵੀ ਦਿਖਾਈ ਸੀ ਪਹਿਲੇ ਬਲੌਗ ਦੇ ਵਿੱਚ।
ਸੰਗਤ, ਦਰਸ਼ਨ ਮੇਲੇ ਆਪਾਂ ਕਰ ਲਏ ਆ, ਬਹੁਤ ਸੋਹਣੇ ਦਰਸ਼ਨ ਮੇਲੇ ਹੋਏ ਆ। ਸੰਗਤ ਹੈਗੀ ਆ, ਪਰ ਇੰਨੀ ਜ਼ਿਆਦਾ ਵੀ ਨਹੀਂ ਗੀ ਕਿ ਤੁਹਾਨੂੰ ਧੱਕਮ ਧੱਕੀ ਹੋਣਾ ਪਵੇ। ਇਸ ਲਈ ਜਿਹੜੀਆਂ ਸੰਗਤਾਂ ਹੋਲੇ ਮੁਹੱਲੇ ਤੇ ਨਹੀਂ ਪਹੁੰਚਦੀਆਂ, ਅਗਲੇ ਦਿਨ ਜ਼ਰੂਰ ਆਇਆ ਕਰੋ ਭਾਈ। ਆ ਦੇਖੋ, ਸੋਹਣੇ ਦਰਸ਼ਨ ਮੇਲੇ ਹੋਏ ਆ ਤੇ ਬਹੁਤ ਸੰਗਤ ਅੱਜ ਵੀ ਆ ਰਹੀ ਆ। ਦਰਸ਼ਨ ਮੇਲੇ ਆਪਣੇ ਹੋ ਗਏ ਆ ਜੀ। ਆਪਾਂ ਆ ਗਏ ਆ ਲੰਗਰ ਹਾਲ ਦੇ ਵਿੱਚ। ਸੰਗਤਾਂ ਵੇਟ ਕਰ ਰਹੀਆਂ ਕਦੋਂ ਡੋਰ ਖੁੱਲਦਾ ਆ ਤੇ ਫੇਰ ਛਕਾਂਗੇ ਲੰਗਰ। ਉਹ ਆ ਜਿਹਨਾਂ ਨੂੰ ਜ਼ਿਆਦਾ ਭੁੱਖ ਲੱਗੀ ਸੀ, ਇਹ ਪਹਿਲਾਂ ਪਹੁੰਚ ਚੁੱਕੇ ਆ। ਇਹ ਬੰਦਿਆਂ ਨੂੰ ਜ਼ਿਆਦਾ ਭੁੱਖ ਲੱਗੀ, ਸ਼ਕਲਾਂ ਦੇਖੋ ਇਹਨਾਂ ਦੀਆਂ ਕਿੱਦਾਂ ਲੰਗਰ ਵੱਲ ਦੇਖ ਕੇ ਖਿਲ ਰਹੀਆਂ ਆ।
ਮਰਜਾਈਆਂ ਆਈਆਂ
ਦੇਖੋ, ਖਿੜ ਗਈਆਂ ਸ਼ਕਲਾਂ ਦੀਆਂ ਲੰਗਰ ਵੱਲ ਦੇਖ ਕੇ।
ਖਿੜਨੇ ਆਈਆਂ, ਆਪਣੇ ਘਰ ਦਾ ਲੰਗਰ ਨਹੀਂ ਖਾਣਾ ਜੀ।
ਨਾ ਨਾ, ਇੱਧਰ ਦਾ ਖਾਣਾ ਤਾਂ ਹੈਗਾ ਹੀ ਆ, ਪਰ ਇੰਨੀ ਕਾਹਲੀ ਵੀ ਨਹੀਂ ਕਰੀਦੀ ਹੁੰਦੀ ਕਾਕਾ ਜੀ। ਲਓ ਜੀ, ਆਪਾਂ ਵੀ ਬਹਿ ਗਏ ਆ ਪ੍ਰਸ਼ਾਦਾ ਛਕਣ ਲਈ। ਇੱਧਰ ਸੰਗਤਾਂ ਬੈਠੀਆਂ ਆ। ਹੈਲੋ, ਹਾਂਜੀ ਬਾਬਾ ਜੀ। ਲੱਗੇ ਆ ਪ੍ਰਸ਼ਾਦਾ ਛਕਣ। ਤੇ ਲਾਈਨਾਂ ਲੰਮੀਆਂ ਲੰਮੀਆਂ ਲੱਗੀਆਂ ਹੋਈਆਂ ਆ। ਆਹ ਵੇਖੋ। ਬਹੁਤ ਗਿਣਤੀ ਆ ਜੀ ਹੱਲੇ ਵੀ ਸੰਗਤਾਂ ਦੀ। ਸੋ ਹਾਲ ਪੂਰਾ ਭਰਿਆ ਹੋਇਆ। ਉਸ ਤੋਂ ਬਾਅਦ ਫੇਰ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਬਾਹਰ ਪ੍ਰਸ਼ਾਦਾ ਛਕਣ ਦੇ ਲਈ। ਇਹ ਯਾਤਰੂ ਹੱਲੇ ਵੀ ਆ ਰਹੇ ਆ ਦਰਸ਼ਨ ਮੇਲੇ ਕਰਨ ਹੋਲੇ ਮਹੱਲੇ ਤੇ। ਸੋ ਆਪਾਂ ਚੱਲਦੇ ਅੱਗੇ, ਤੁਹਾਨੂੰ ਲੈ ਕੇ ਚੱਲਦੇ ਹੁਣ ਬਾਹਰ ਜੀ। ਇਹ ਆ ਜੀ ਬਾਜ਼ਾਰ ਦਾ ਮਾਹੌਲ। ਬਹੁਤ ਸੰਗਤ ਹੱਲੇ ਵੀ ਬਾਜ਼ਾਰਾਂ ਵਿੱਚ ਘੁੰਮ ਰਹੀ ਆ। ਤੇ ਇੱਧਰ ਆਪਣੀ ਫੌਜ ਵੀ ਨਿਕਲੀ ਆ। ਹਾਂਜੀ, ਕਿੱਥੇ ਘੁੰਮੀ ਜਾਂਦੇ ਆ?
ਘੁੰਮੇ ਬਸ ਨੰਦਾ ਦੀ ਪੂਰੀ।
ਹਾਂ, ਮੌਸਮ ਥੋੜਾ ਵਿਗੜਨ ਲੱਗਾ ਹੋਇਆ ਆ, ਬੱਦਲ ਹੋਏ ਆ, ਹਵਾ ਚੱਲ ਰਹੀ ਠੰਡੀ ਠੰਡੀ ਜੀ। ਜਿਹੜੀਆਂ ਸੰਗਤਾਂ ਕੱਲ ਮਹੱਲਾ ਨਹੀਂ ਦੇਖ ਸਕੀਆਂ, ਸੋ ਤੁਹਾਨੂੰ ਦੱਸਦੇ ਆ ਅੱਜ ਵੀ ਰਕਬੇ ਵਾਲੇ ਤੇ ਮਹਾਂਪੁਰਖ ਆ, ਉਹਨਾਂ ਦਾ ਮਹੱਲਾ ਨਿਕਲਦਾ ਜੀ। ਸੋ ਆਹ ਤੁਸੀਂ ਦੇਖ ਸਕਦੇ ਆ। ਲਓ ਜੀ, ਤਾਂ ਸਾਡੇ ਗੁਰਪ੍ਰੀਤ ਸਿੰਘ ਲੈਣ ਲੱਗੇ ਸਲੋਤਰ। ਕਹਿੰਦੇ ਲੋੜ ਬਹੁਤ ਪੈਂਦੀ ਸਲੋਤਰ ਦੀ ਬਾਬਾ ਜੀ, ਕਹਿੰਦੇ ਲੋੜ ਬਹੁਤ ਪੈਂਦੀ ਸਲੋਤਰ ਦੀ, ਹਨਾ? ਪੈਂਦੀ ਹੈ ਨਾ। ਹਾਂ, ਸਲੋਤਰ ਦੀ ਆ ਲੈਣ ਲੱਗੇ ਆ। ਕਿਹੜਾ ਸਹੀ ਆ?
ਰੁਪਈਆ ਤੈਨੂੰ ਦੱਸਿਆ ਜਿੰਨੇ ਉਹਨੇ ਦੇਣੇ।
ਬਾਈ ਹੁਣੀ ਤਿਆਰ ਕਰਦੇ ਉਸੇ ਵੇਲੇ ਸਲੋਤਰ, ਨਾਗਣੀਆਂ, ਬਰਸ਼ੇ, ਤੁਸੀਂ ਜੋ ਵੀ ਤਿਆਰ ਕਰਾਉਣਾ ਉਸੇ ਵੇਲੇ ਕਰ ਦਿੰਦੇ ਆ। ਤੇ ਬਹੁਤ ਸਾਰੇ ਜਿਹੜੇ ਸਾਡੇ ਸਿਕਲੀਗਰ ਵੀਰ ਆ ਆਉਂਦੇ ਇੱਥੇ। ਬਾਈ ਜੀ, ਕਿੱਥੋਂ ਆਏ ਤੁਸੀਂ ਉਦਾਂ?
ਰਾਜਸਥਾਨ, ਸ੍ਰੀ ਗੰਗਾਨਗਰ।
ਅੱਛਾ ਜੀ, ਹਰੇਕ ਸਾਲ ਆਉਂਦੇ ਵੇ ਹੋਲੇ ਮੁਹੱਲੇ ਤੇ?
ਹਾਂਜੀ।
ਠੀਕ ਹੈ ਜੀ, ਕਿੰਨੇ ਦਿਨ ਰੁਕਦੇ ਵੀ ਇੱਥੇ?
15 ਦਿਨ।
15 ਦਿਨ ਪੂਰੇ ਇੱਥੇ ਹੈ?
ਹਾਂਜੀ।
ਲਓ ਜੀ, ਰਾਜਸਥਾਨ।
ਸਾਡਾ ਖਾਨਦਾਨੀ ਕੰਮ ਆ।
ਅੱਛਾ ਜੀ, ਠੀਕ ਹੈ ਜੀ।
ਇਹਨਾਂ ਦਾ ਖਾਨਦਾਨੀ ਆ, ਸਾਨੂੰ ਪਤਾ ਆਂਟੀ।
ਹਾਂਜੀ ਹਾਂਜੀ, ਮੈਂ ਸਮਝ ਗਿਆ। ਤੇ
20 ਪੀੜ੍ਹੀ ਕਰਦੀ ਆਈ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਹੁਣੀ ਨਾਲ ਮਾਤਾ ਜੀ ਦੱਸ ਰਹੇ ਆ ਤਲਵਾਰਾਂ, ਗੰਡਾਸੇ, ਸਾਰੇ ਸ਼ਾਸਤਰ ਬਣਾਈਦੇ ਅਸੀਂ।
ਇੱਥੋਂ ਪੜਦੇ ਜਿੱਥੋਂ ਕਹਿੰਦਾ ਆ ਬਾਬਾ, ਪਟਣਾ ਕਿੱਥੋਂ?
ਤੇ ਆਹ ਦੇਖੋ ਸਲੋਤਰ ਪਏ ਆ, ਆਹ ਨਾਗਣੀਆਂ ਪਈਆਂ ਜੀ, ਤਿਆਰ ਕਰਵਾ ਆਪਣੇ ਹਿਸਾਬ ਦਾ ਸਲੋਤਰ ਲਵਾ ਕੇ।
ਉਹ ਨਹੀਂ, ਉਹ ਪੜਦੇ ਨਾ ਸਰੋਤਰ, ਉਹ ਪੜਦੀ ਨਾ ਛੋਟਾ
ਉਹ ਤੋਂ ਇਲਾਵਾ ਦੇਖੋ ਬਰਛੇ ਪਏ ਆ ਹਰ ਤਰ੍ਹਾਂ ਦੇ।
ਹੈ।
ਇਹ ਦਾਤਰ ਪਏ ਨੇ, ਨਾਗਣੀਆਂ ਵੱਡੀਆਂ, ਇਹ ਛੋਟੀਆਂ। ਬਾਈ ਆਪਣਾ
ਫੇਰ ਰਹਿਣ ਦੇ ਯਾਰ, ਰਹਿਣ ਦੇ। ਫੇਰ ਆ ਵੀ ਆਵੇ, ਆ ਵੀ ਇੱਥੋਂ ਪੱਟ ਆਇਆ ਦੇ ਉੱਪਰੋਂ ਆ ਦੇ।
ਲਓ ਜੀ, ਬਾਈ ਹੁਣੀ ਸਲੋਤਰ ਬਣਾਉਣ ਲੱਗੇ ਆ। ਇਹ ਘੜ ਕੇ ਇਹਦੇ ਉੱਪਰ ਮੁੱਠੇ ਚੜ੍ਹਨੇ ਆ।
ਕੋਕੇ ਵੀ ਲਾ ਦਿੰਨੇ ਆ ਕੋਕੇ।
ਬਰੀਕ ਕੰਮ ਨਹੀਂ ਕਰਦੇ ਆਪਾਂ, ਬਰੀਕ ਕੰਮ ਨਹੀਂ ਹੁੰਦਾ ਸਾਨੂੰ।
ਹੈ
ਬਾਈ ਹੁਣੀ ਕਹਿੰਦੇ ਕੋਕੇ ਵੀ ਲਵਾਉਣੇ ਆ, ਕੋਕੇ ਆਪ ਲਾ ਲਈ, ਕੋਕੇ ਲਿਆ ਕੇ ਆਪ ਲਾਉਣਗੇ ਬਾਈ ਹੁਣੀ।
ਮੇਰਾ ਭਰਾ ਢਿੱਲਾ ਜਿਹਾ ਨਾ ਰਵੇ ਕੰਮ, ਕੱਸ ਦੀ ਇੱਕ ਵਾਰੀ ਚੱਜ ਨਾਲ।
ਵੀਰ ਕਹਿੰਦਾ ਕੰਮ ਚੰਗੀ ਤਰ੍ਹਾਂ ਕੱਸ ਦੀ ਆ, ਦੇਖੋ ਸ਼ਕਲ ਇਹਦੀ। ਹਾਂਜੀ, ਕੀ ਕਹਿੰਦੇ ਆ ਦੱਸੋ ਇੱਧਰ।
ਮੈਂ ਕਿਹਾ ਮਾੜਾ ਜਿਹਾ ਇੱਕ ਵਾਰੀ ਜਰਾ ਜਦੋਂ ਫੇਰਨਾ ਫੂਰਨਾ ਪੈਂਦਾ ਨਾ ਸਲੋਤਰ, ਉਹ ਖੁੱਲ ਨਾ ਜਾਵੇ ਜੁਗਾੜ ਜਿਹਾ। ਆ ਉੱਪਰੋਂ ਲਾ ਦੇ ਆ ਉਧਰ ਉਰੇ ਉਰੇ। ਇਹ ਲੈਣਾ ਫੁੱਲ ਵੀ ਲੈਣਾ, ਬੰਨਣਾ ਉੱਪਰ ਨੀਲੇ ਰੰਗ ਦਾ। ਗਿਆ ਨਹੀਂ ਵਿੱਚ ਨੂੰ ਜਿੰਨਾ ਚਾਹੀਦਾ ਇੱਥੇ।
ਗੰਢ ਕਟਾਉਣੀ ਸੀ ਫੇਰ।
ਮੈਂ ਇਹੀ ਉਹਨੂੰ ਕਿਹਾ ਸੀ ਗੰਢ ਲਾ ਦੇ ਉੱਪਰੋਂ।
ਕਿਹੜੀ ਲਾਤੀ ਇੱਕ?
ਇੱਕ ਗੰਢ ਲਾਈ ਆ ਪਰ।
ਇੱਕ ਦੋ ਲਾਤੀ।
ਹਾਂ।
ਹੋਰ ਕੀ ਕਰਾਂ? ਇੱਥੋਂ ਲਾਉਣਾ ਸੀਗਾ ਨਾ, ਇੱਥੇ ਇਹਨੂੰ ਪਾਉਣਾ। ਆਏ ਇੱਧਰ ਰੱਖਦਾ ਤੂੰ ਇਹਨੂੰ। ਆ ਸਹਾਰਾ ਬਣੂਗਾ। ਇੱਕੋ ਲੱਗਦਾ ਵੀਰੇ।
ਇੱਕੋ ਲੱਗਦਾ ਆ।
ਲਓ ਜੀ।
ਬੰਦੇ ਨੀਲਾ।
ਸਲੋਤਰ ਤਿਆਰ ਬਰ ਤਿਆਰ ਆ। ਹਾਂ ਗੋਪੀ, ਇਹ ਫੜ ਕੇ ਦਿਖਾਈ ਇਹਦਾ। ਹਾਂ, ਜਦ ਜਗੋਦਾ ਮਾਲ ਦਾ ਖੜਕਾ ਜਿਹਾ ਕਰ।
50 ਰੁਪਏ ਦਾ ਕਹਿੰਦੇ ਫੁੱਲ।
ਤੈਨੂੰ ਬਣਾ ਦੂੰਗਾ ਘਰੇ ਯਾਰ। ਉਹ ਜਵਾਨ ਲੈ ਭਾਜੀ ਹੋਏ ਸਿੱਧੇ। ਲੋ ਜੀ, ਸਲੋਤਰ ਹੋ ਗਿਆ ਤਿਆਰ ਤੇ ਹੁਣ ਆਪਾਂ ਚੱਲਦੇ ਅੱਗੇ ਵੱਲ ਨੂੰ। ਲਓ ਜੀ, ਆਪਾਂ ਰੁਕੇ ਸੀ ਲੰਗਰ ਛਕਣ ਲਈ ਤੇ ਲੱਗਾ ਹੋਇਆ ਲੰਗਰ ਨਿਊਡਲ, ਗੋਲ ਗੱਪੇ। ਆਹ ਦੇਖ ਲਓ, ਆਹ ਕੰਮ ਦੇਖ ਲਓ ਬੰਦੇ ਦੇ, ਆਹ ਦੇਖ ਲਓ, ਆਹ ਦੇਖ ਲਓ ਕੀ ਹਾਲ ਆ। ਆਹ ਦੇ, ਹਾਂ, ਦੋ ਦੋ ਆਈਟਮਾਂ। ਹਾਂ ਹਾਂ, ਆਹ ਦੇ। ਕਿੱਦਾਂ ਬਾਪੂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ। ਆ ਜੀ ਵਾਹ, ਬਜ਼ੁਰਗ ਬੈਠੇ ਆ, ਦੇਖੋ ਟੌਰ। ਅੱਛਾ, ਟੌਰ ਬਜ਼ੁਰਗਾਂ ਨਾਲ ਹੀ ਆ, ਵੇਖ ਲਾ ਬੈਠੇ ਨਾ ਟੌਰ ਨਾਲ। ਆਏ ਹਾਏ, ਬਹੁਤ ਵਧੀਆ ਬਾਬਾ ਜੀ। ਤੇ ਇੱਧਰ ਲੱਗੀ ਆ ਲਾਈਨ, ਜਿਹੜੇ ਹਮਾਰੇ ਸ਼ਰਧਾਲੂ ਆ Holla Mohlla ਖੇਡ ਕੇ ਨੌਜਵਾਨ ਛਕ ਰਹੇ ਟਿੱਕੀਆਂ। ਬਾਈ ਜੀ, ਕੀ ਹਾਲ ਚਾਲ ਆ?
ਭਾਜੀ, ਕਿਹੜੇ ਪੇਜ ਤੇ ਪਾਉਣੀ?
ਹਾਂਜੀ, PS Jamsheria YouTube channel, PS Jamsheria. ਠੀਕ ਹੈ ਬਾਜੀ। ਹੋਰ ਹੋਲੇ ਮਹੱਲੇ ਦੀ ਵਧਾਈ ਬਹੁਤ ਬਹੁਤ।
ਆ ਜਾਓ ਗੁਰੂ ਕੇ ਪਿਆਰਿਓ, ਟਿੱਕੀਆਂ ਗੋਲ ਗੱਪਿਆਂ ਦੇ ਲੰਗਰ ਚੱਲ ਰਹੇ ਨੇ ਜੀ। ਲੰਗਰ ਛਕਦੇ ਜਾਓ। ਆਪਣੇ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਸਰਦਾ ਬਣਦਾ ਹਿੱਸਾ ਗੁਰੂ ਕੀ ਟੋਕਰੀ ਵਿੱਚ ਪਾ ਕੇ
ਤੇ ਲੱਗੇ ਬਾਈ ਹੁਣੀ ਦੇਖੋ ਸੇਵਾ ਕਰਨ। ਹਾਂਜੀ ਹਾਂਜੀ, ਬਾਬਾ ਜੀ ਪਹਿਲਾਂ ਸ਼ੁਰੂ ਉੱਥੋਂ ਕੀਤਾ ਕੰਮ।
ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਪੌੜੀਆਂ ਵਿੱਚ ਨਾ ਬੈਠੋ ਵਾਹਿਗੁਰੂ ਜੀ, ਹੱਥ ਜੋੜ ਕੇ ਬੇਨਤੀ ਹੈ।
ਆਹ ਦੇਖੋ ਸੇਵਾਦਾਰ, ਖਾਸ ਸੇਵਾਦਾਰ ਹੈ ਨਿਆਣੇ, ਇਹ ਸਾਡੀ ਕੌਮ ਦਾ ਭਵਿੱਖ। ਕਿਉਂ ਬਾਜੀ? ਇਹ ਕਿੱਧਰ ਸਾਡੀ ਆਹ ਦੇ ਧੀ ਲੱਗੀ ਹੋਈ ਹੈ। ਹੈਲੋ ਪੁੱਤ, ਕਿੱਦਾਂ ਇੱਧਰ?
ਰਸਤੇ ਵਿੱਚ ਨਾ ਰੁਕੋ ਮੇਰੇ ਵੀਰ।
ਇੱਧਰ ਦੂਜੇ ਪਾਸੇ ਲੱਗਾ ਜੀ ਗੋਲ ਗੱਪੇ ਦਾ ਲੰਗਰ, ਬਾਈ ਹੁਣੀ ਲਾਈ ਜਾਂਦੇ ਗੋਲ ਗੱਪੇ ਤੇ ਗੋਲ ਗੱਪਾ।
ਤੁਹਾਡੇ ਦਿੱਤੇ ਹੋਏ ਯੋਗਦਾਨ 10 10 ਦਬੜੇ, 20 20 ਦਬੜੇ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਕਰੀ ਨੂੰ ਨਾ ਭੁੱਲਿਓ। ਟੋਕਰੀ ਕਾਰ ਸੇਵਾ ਵਾਲੀ ਦੇ ਨਾਲ ਇਹ ਸਾਰੇ ਕਾਰਜ ਚੱਲਦੇ ਨੇ। ਆਪਣੇ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਸਰਦਾ ਬਣਦਾ ਹਿੱਸਾ ਗੁਰੂ ਕੀ ਸੇਵਾ ਦੇ ਵਿੱਚ ਭੇਟ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਦੀਵੇ ਘਰਾਂ 'ਚ ਜਗਾਵੰਦੇ, ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਨੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹੈਲੋ, ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਆਣੇ ਲੱਗੇ ਜੀ ਆਲੂ ਛਿੱਲਣ, ਇੱਧਰ ਬਜ਼ੁਰਗ ਲੱਗੇ ਹੋਏ ਆ ਨਾਲ। ਸੰਗਤਾਂ ਦੀ ਟਿੱਕੀਆਂ ਬਣਾਈਆਂ ਜਾ ਰਹੀਆਂ ਦੂਰੋਂ ਦੂਰ। ਕਿਉਂ ਬਾਈ ਜੀ? ਕਿਆ ਬਾਤ ਆ, ਦੇਖੋ ਟੋਲੀਆਂ ਬਣ ਕੇ ਆਲੂ ਛਿੱਲੇ ਜਾ ਰਹੇ ਆ। ਦੇਖੋ ਬਾਈ ਹੁਣੀ, ਬਜ਼ੁਰਗ, ਨਿਆਣੇ, ਸਿਆਣੇ ਇਕੱਠੇ ਹੋ ਕੇ ਬੈਠੇ ਆ। ਦੇਖੋ ਆਨੰਦ ਬਣੇ ਹੋਏ ਆ ਲੰਗਰਾਂ ਦੇ ਪੂਰੇ।
ਇੱਕ ਸਾਈਡ ਤੇ ਹੋ ਕੇ ਵਾਹਿਗੁਰੂ ਜੀ, ਰਸਤੇ ਰੋਕੋ ਵਾਹਿਗੁਰੂ ਜੀ।
ਇੱਧਰ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਸਾਡੀਆਂ ਲੱਗੀਆਂ ਹੋਈਆਂ ਟਿੱਕੀਆਂ ਬਣਾਉਣ।
ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਸਰਦੇ ਬਣਦੇ ਹਿੱਸੇ ਟੋਕਰੀ ਵਿੱਚ ਸੇਵਾ ਭੇਟ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਟਿੱਕੀਆਂ ਗੋਲ ਗੱਪਿਆਂ ਦੇ ਲੰਗਰ ਚੱਲ ਰਹੇ ਨੇ ਗੁਰਮੁਖੋ, ਛਕ ਕੇ ਜਾਓ ਵਾਹਿਗੁਰੂ ਜੀ।
ਵਧਾਈਆਂ ਬਹੁਤ ਬਹੁਤ ਤੁਹਾਨੂੰ ਹੋਲੇ ਮਹੱਲੇ ਦੀਆਂ ਜੀ। ਇੱਧਰ ਮਾਤਾ ਹੁਣ ਸਾਰੀਆਂ ਲੱਗੀਆਂ ਹੋਈਆਂ ਜੀ ਟਿੱਕੀਆਂ ਬਣਾਉਣ।
ਇੱਧਰ ਚਾਹ ਦੇ ਲੰਗਰ ਲੱਗ ਰਿਹਾ, ਲੱਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਾਤਾ ਜੀ।
ਪਾਤਸ਼ਾਹ ਦੇ ਪਾਵਨ ਸਥਾਨਾਂ ਦੇ ਹਾਲ ਵਿੱਚ ਜਾ ਕੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਹਾਲ ਤੋਂ ਪ੍ਰਸ਼ਾਦਾ ਪਾਣੀ ਦੇ ਲੰਗਰ ਛਕੋ। ਇੱਧਰ ਟਿੱਕੀਆਂ ਗੋਲ ਗੱਪੇ ਛਕੋ ਵਾਹਿਗੁਰੂ ਜੀ।
ਇਹ ਬਣ ਰਹੀਆਂ ਟਿੱਕੀਆਂ ਸੰਗਤਾਂ ਲਈ ਜਿਹੜੀਆਂ Anandpur Sahib ਤੋਂ Holla Mohlla ਖੇਡ ਕੇ ਆ ਰਹੀਆਂ ਵਾਪਸ, ਤੇ ਸੇਵਾ ਲੁੱਟ ਰਹੀ ਆ ਸੰਗਤ। ਦੇਖੋ ਇਹ ਗੁਰੂ ਕੀ ਸੰਗਤ ਤੇ ਗੁਰੂ ਕੀ ਪੰਗਤ, ਗੁਰੂ ਦੀਆਂ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਈਆਂ ਆ, ਗੁਰੂ ਕੀਆਂ ਦੂਰੋਂ ਦੂਰੋਂ ਸੰਗਤ ਆਈਆਂ, ਉਹਨਾਂ ਲਈ ਦੇਖੋ ਪ੍ਰਸ਼ਾਦਾ ਪਾਣੀ, ਗੰਨੇ ਦੇ ਰਸ, ਟਿੱਕੀਆਂ, ਗੋਲ ਗੱਪੇ। ਦੇਖੋ ਬਾਈ ਹੁਣ ਦੂਰੋਂ ਦੂਰੋਂ ਲੱਗੇ ਹੋਏ ਆ, ਮਾਤਾਵਾਂ ਭੈਣਾਂ ਨਾਲ ਲੱਗੀਆਂ ਹੋਈਆਂ ਆ, ਗੋਲ ਗੱਪੇ ਕੱਢੇ ਹੋਏ ਆ ਜੀ, ਨਾਲ ਨਾਲ ਨਿਕਲ ਇੱਧਰ ਦੇਖੋ ਜੀ
ਉਹ ਟਿੱਕੀਆਂ ਚੱਲ ਰਹੇ ਨੇ ਜੀ, ਛਕ ਕੇ ਜਾਓ ਵਾਹਿਗੁਰੂ ਜੀ।
ਗਰਮਾ ਗਰਮ ਟਿੱਕੀਆਂ। ਕਿਉਂ ਬਾਈ ਜੀ? ਐਦਾਂ ਲੱਗੀਆਂ ਦੋ ਦੋ ਤਿੰਨ ਤਿੰਨ ਭੱਠੀਆਂ। ਲਓ ਜੀ ਇੱਧਰ ਵੀ ਟਿੱਕੀਆਂ ਦੇ ਸਟਾਲ ਬਾਈ ਹੁਣੀ ਕਢਾਈ ਜਾਂਦੇ ਕੋਲ ਖੜੇ ਹੋ ਕੇ, ਇਹ ਲੁੱਟੀ ਜਾਂਦੇ ਸੇਵਾ, ਨਾਲ ਹੀ ਮਿਲੂਗਾ ਮੇਵਾ। ਕਿਉਂ ਬਾਈ ਜੀ? ਗੁਰੂ ਕੀ ਫੌਜ ਕਰੂਗੀ ਮੌਜ। ਦੇਖੋ ਟਿੱਕੀਆਂ ਦੇ ਲੰਗਰ, ਇੱਧਰ ਸੇਵਾਦਾਰ ਨਾਲ ਨਾਲ ਧੋਈ ਜਾਂਦੇ ਪਲੇਟਾਂ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੀਆਂ ਕਤਾਰਾਂ 'ਚ ਨੌਜਵਾਨ ਲੱਗੇ ਹੋਏ ਪਲੇਟਾਂ ਧੋਣ। ਕਿਆ ਬਾਤ ਆ, ਸੇਵਾ ਸਾਰੀ ਤੁਸੀਂ ਲੁੱਟਣੀ ਆ ਮਿੱਤਰੋ, ਵੀ ਇਹ ਤੁਹਾਡੇ ਲੱਗਣੇ ਠਾਠਾ ਮੈਨੂੰ ਲੱਗਦਾ ਹੁਣ। ਕਿਆ ਬਾਤ ਆ, ਇੱਧਰ ਵੀ ਨੌਜਵਾਨ ਲੱਗੇ ਆ। ਕਿੱਦਾਂ ਬਾਬਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰਿਓ ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ। ਇਹ ਆ ਜੀ ਆਨੰਦਮਈ ਨਜ਼ਾਰਾ। Holla Mohlla ਕੱਲ ਖਤਮ ਹੋ ਗਿਆ ਕਹਿੰਦੇ, ਪਰ ਹੱਲੇ 2 ਦਿਨ ਹੋਰ ਹੱਲੇ ਚੱਲੂਗਾ। ਕਿਉਂ ਜੀ?
ਤੇ ਇਹ ਰੌਣਕਾਂ ਆ ਹੋਲੇ ਮਹੱਲੇ ਦੀਆਂ। ਜਿਹੜੀ ਸੰਗਤ ਜ਼ਿਆਦਾ ਸੰਗਤ ਦੇ ਵਿੱਚ ਨਹੀਂ ਆ ਸਕਦੀ, ਉਹ ਅਗਲੇ ਦਿਨ ਆਇਆ ਕਰੋ ਭਾਈ, ਇਹ ਸੰਗਤਾਂ ਦੇ ਦਰਸ਼ਨ ਕਰਿਆ ਕਰੋ। ਦੇਖੋ ਆਨੰਦਮਈ ਨਜ਼ਾਰਾ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਆ। ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਰਲ ਮਿਲ ਕੇ ਕਰੀ ਜਾਂਦੇ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਫਤਿਹ ਮਾਤਾ ਜੀ। ਹਾਂਜੀ ਬਾਬਾ ਜੀ, ਹੈਲੋ, ਵਾਹਿਗੁਰੂ ਜੀ ਕਾ ਖਾਲਸਾ ਕਰਦੇ ਫੇ, ਸਤਿ ਸ਼੍ਰੀ ਅਕਾਲ ਕਰਦੇ ਕਰਦੇ ਫੇ।
ਹਾਂਜੀ ਤਾਰਾ ਸਿੰਘ ਜੀ। ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਇਹ ਆ ਜੀ ਭਵਿੱਖ, ਨੌਜਵਾਨੀ ਸਾਡੀ। ਦੇਖੋ ਤਾਂ ਇਹਨਾਂ ਨੂੰ ਪਤਾ ਫਤਿਹ ਦਾ। ਵਾਹ ਜੀ ਵਾਹ।
ਭਿੰਡਰਾਂ ਵਾਲੇ ਦਾ ਨਾਮ
ਇਹ ਆ ਹਾਂਜੀ, ਲੈ ਲਓ ਨਾ ਲੈ ਲਓ ਫੇ,
ਭਿੰਡਰਾਂ ਵਾਲਾ ਕਹਿ ਦੋ।
ਕਹਿੰਦੇ ਭਿੰਡਰਾਂ ਵਾਲਾ ਫੇ।
ਭਿੰਡਰਾਂ ਵਾਲੇ ਨੇ
ਉਹ ਬੱਲੇ ਤੇਰੇ, ਇਹ ਨੌਜਵਾਨ ਲੈ ਰਿਹਾ ਸੰਤ ਭਿੰਡਰਾਂ ਵਾਲਿਆਂ ਦਾ ਨਾਮ, ਕਹਿੰਦੇ ਭਿੰਡਰਾਂ ਵਾਲੇ।
ਭਿੰਡਰਾਂ ਵਾਲੇ ਨੇ ਰਾਣੀ ਮਾਰੀ।
ਇਹ ਨੌਜਵਾਨੀ ਆ ਜੀ ਸਾਡੀ।
ਇੰਦਰਾ ਮਾਰੀ, ਇੰਦਰਾ ਰਾਣੀ ਮਾਰੀ।
ਅੱਛਾ ਜੀ, ਕਹਿੰਦਾ ਇਦਾਂ ਹੈ, ਕਿਆ ਬਾਤ ਆ।
ਕਹਿੰਦਾ ਕਹਿੰਦਾ ਹਾਂਜੀ। ਫੋਟੋ ਵੇਖ ਕੇ ਆਖੂ ਭਿੰਡਰਾਂ ਵਾਲਾ।
ਉਹ ਬੱਲੇ ਬੱਲੇ ਬੱਲੇ। ਇਹ ਆ ਜੀ ਆਉਣ ਵਾਲੀ ਪੀੜ੍ਹੀ ਸਾਡੀ, ਜਿਹਨੂੰ ਪਤਾ ਆ ਅਸੀਂ ਕੌਣ ਆ, ਕਿਹਦੇ ਪੁੱਤ ਆ। ਇੱਧਰ ਲੱਗੀਆਂ ਹੋਈਆਂ ਮਾਤਾਵਾਂ ਹੋਣੀ, ਕਿਆ ਬਾਤ ਆ। ਨੌਜਵਾਨ ਲੱਗੇ ਸੇਵਾ ਭਾਂਡਿਆਂ ਦੀ ਕਰਨ। ਆਹ ਦੇਖੋ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਬਹੁਤ ਬਹੁਤ ਹੋਲੇ ਮੁਹੱਲੇ ਦੀਆਂ। ਬਹੁਤ ਵੱਡੀ ਸੇਵਾ ਕਰਦੇ ਤੁਸੀਂ, ਆਉਂਦੀਆਂ ਦੀਆਂ ਰਾਹੀਆਂ ਸੰਗਤਾਂ ਨੂੰ ਜਿਹੜੇ ਪ੍ਰਸ਼ਾਦਾ ਛਕਾ ਰਹੇ ਹੋ, ਬਹੁਤ ਵਧੀਆ ਜੀ, ਆਨੰਦ ਆ ਗਿਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚਾਰ ਚਾਰ ਪਲੇਟਾਂ ਖਾ ਕੇ ਆ ਦੇਖ ਲਓ, ਹੁਣ ਮੂੰਹ ਬੰਨੀ ਫਿਰਦੇ ਆ। ਕਾਹ ਬੰਦਾ ਇੱਧਰ ਆ ਦੇਖ ਲਓ, ਆ ਜਿਹਦੇ ਦਾ ਮੂੰਹ ਬੰਨਿਆ ਆ, ਚਾਰ ਚਾਰ ਪਲੇਟਾਂ ਖਾਧੀਆਂ ਨੇ ਬੰਦਿਆਂ ਨੇ। ਆਹ ਦੇਖ, ਉਹ ਖੜਾ ਆ, ਆਹ ਦੇ ਇੱਕ ਉਹ ਖੜਾ, ਇੱਕ ਆਹ ਖੜਾ, ਦੇ ਆਹ ਦੇ ਆਹ ਬੰਦਾ ਵੀ ਖੜਾ ਆ। ਕਿੰਨੀਆਂ ਪਲੇਟਾਂ? ਚਾਰ ਚਾਰ ਪਲੇਟਾਂ ਖਾਧੀਆਂ ਇਹਨਾਂ ਨੇ। ਆਹ ਦੇਖ ਲਓ ਸ਼ਕਲਾਂ, ਲਾ ਸ਼ਕਲ ਥੱਲੇ ਕਰ, ਥੱਲੇ ਕਰ ਜਰਾ ਮਾਮਾ। ਆਹ ਬੰਦਾ ਜੀ ਦੇਖ ਲਓ, ਚੰਗੀ ਤਰ੍ਹਾਂ ਪਛਾਣ ਲਓ। ਜਿੱਥੇ ਇੱਕ ਪਾਸੇ ਟਿੱਕੀਆਂ ਗੋਲ ਗੱਪੇ ਦਾ ਲੰਗਰ ਚੱਲਦਾ, ਉੱਥੇ ਲਈ ਗੁਰੂ ਕੀ ਸੰਗਤ ਲਈ ਪ੍ਰਸ਼ਾਦੇ ਦਾ ਵੀ ਲੰਗਰ ਚੱਲਦਾ ਪਿਆ ਆ। ਬਹੁਤ ਸੋਹਣਾ ਹਾਲ ਬਣਿਆ ਹੋਇਆ ਆ ਤੇ ਕਾਰ ਸੇਵਾ ਚੱਲਦੀ ਗੁਰੂ ਕੇ ਬਾਗ ਦੀ। ਇੱਥੇ ਬਜ਼ੁਰਗ ਬੈਠੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਬਹੁਤ ਬਹੁਤ ਜੀ ਹੋਲੇ ਮੁਹੱਲੇ ਦੀਆਂ। ਤੁਹਾਡੇ ਨਾਲ ਰੌਣਕ ਆ ਬਾਪੂ ਜੀ, ਤੁਹਾਡੇ ਨਾਲ ਹੀ ਆ। ਹੋਰ ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੀਆਂ ਪਿਆਰ ਵਾਲੀਆਂ ਰੂਹਾਂ ਮਿਲਦੀਆਂ ਆ ਬਜ਼ੁਰਗ ਸਾਡੇ। ਤੇ ਬਹੁਤ ਵੱਡਾ ਹਾਲ ਬਣਿਆ ਹੋਇਆ, ਸੰਗਤਾਂ ਛਕ ਰਹੀਆਂ ਪ੍ਰਸ਼ਾਦਾ ਪਾਣੀ।
ਇਹੋ ਜਿਹੀਆਂ ਗੱਲਾਂ ਬਾਤਾਂ ਹੋਲੇ ਮਹੱਲੇ ਦੀਆਂ, ਸੇਵਾ ਲੰਗਰਾਂ ਦੀ ਬਹੁਤ ਵੱਡੀ। ਹੁਣੇ ਹੁਣੇ ਟਿੱਕੀਆਂ ਖਾ ਕੇ ਨਿਕਲੇ ਲੰਗਰਾਂ ਤੋਂ ਤਾਂ ਸਾਡੇ ਸਿੰਘ ਸਾਹਿਬ ਸਪੈਸ਼ਲ ਰੋਕਿਆ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਕਹਿੰਦੇ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਹੁੰਦੇ, ਚੈਨਲ ਸਬਸਕ੍ਰਾਈਬ ਕੀਤਾ ਹੋਇਆ ਆ ਤੇ ਸ਼ੁਕਰ ਆ ਮਾਲਕ ਦਾ। ਕਹਿੰਦੇ ਜਿੱਥੇ ਅਸੀਂ ਨਹੀਂ ਵੀ ਜਾ ਸਕਦੇ ਉਸ ਜਗ੍ਹਾ ਦੇ ਦਰਸ਼ਨ ਤੁਸੀਂ ਕਰਾ ਦਿੰਦੇ ਆ। ਤੇ ਮਹਾਰਾਜ ਨੇ ਬਾਈ ਜੀ ਸਾਡੀ ਲਾਈ ਡਿਊਟੀ।
ਨਹੀਂ ਬਾਬਾ ਜੀ, ਐਦਾਂ ਹੁੰਦੀ ਆ ਮਾਇਆ, ਕਈ ਵਾਰੀ ਸਿੰਘਾਂ ਤੋਂ ਮਸਤਾਨੀ ਹੁੰਦੀ ਆ, ਤੇ ਮਹਾਰਾਜ ਨੇ ਤੁਹਾਡੀ ਡਿਊਟੀ ਲਾਈ ਆ, ਤੁਸੀਂ ਉੱਥੇ ਦੇ ਦਰਸ਼ਨ ਕਰਾ ਦਿੰਦੇ ਆ ਸਾਨੂੰ।
ਹਾਂਜੀ ਹਾਂਜੀ ਬਿਲਕੁਲ।
ਚਲੋ ਚੈਨਲ ਤੇ ਹੀ ਹੋ ਜਾਂਦੇ, ਉਹ ਹੋ ਜਾਂਦੇ, ਬਹੁਤ ਚੜ੍ਹਦੀ ਕਲਾ।
ਹਾਂ, ਪਰ ਉਹੀ ਕਹਿੰਦਾ ਡਿਊਟੀ ਲਾਤੀ ਜੀ ਮਹਾਰਾਜ ਨੇ ਇਹੋ ਜਿਹੀ।
ਤੇ ਮੈਂ ਤੁਸੀਂ ਮੋਹਰੇ ਮੋਟਰਸਾਈਕਲ ਤੇ ਨਹੀਂ ਦਿਖਿਆ ਮੈਨੂੰ, ਉਹ ਮੋਟਰਸਾਈਕਲ ਦੀ ਪਛਾਣ ਆ। ਜੋ ਸਿੰਘ ਨੇ ਕੱਢਿਆ, ਫਿਰ ਮੈਂ ਥੋੜਾ ਤੇਜ਼ ਕੀਤਾ, ਮੈਂ ਕਿਹਾ ਗਾਂਹ ਜਾ ਕੇ ਫਿਰ ਮੈਂ ਤੁਹਾਨੂੰ ਦੇਖਿਆ, ਫਿਰ ਮੈਂ ਤਾਂ ਕਰਕੇ ਹੱਥ ਮਾਰ ਕੇ ਬੁਲਾਇਆ।
ਹਾਂਜੀ ਹਾਂਜੀ, ਉੱਥੇ ਗਏ ਸੀ। ਠੀਕ ਹੈ ਠੀਕ ਹੈ। ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਬਾਈ ਜੀ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਪਿਆਰ ਵਾਲੀਆਂ ਰੂਹਾਂ ਦੇਖਦੀਆਂ ਬੜੀ ਖੁਸ਼ੀ ਹੋਈ। ਅੱਗੇ ਤੋਂ ਹੋਰ ਵੀ ਵਧੀਆ ਵੀਡੀਓ ਔਰ ਜਿੱਥੇ ਅਸੀਂ ਨਹੀਂ ਵੀ ਹਾਲੇ ਤੱਕ ਗਏ ਉਹ ਜਗ੍ਹਾਵਾਂ ਤੇ ਉਹ ਇਤਿਹਾਸਕ ਸਥਾਨ ਜ਼ਰੂਰ ਲੈ ਕੇ ਆਇਆ ਕਰਾਂਗੇ ਬਾਈ ਜੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਤੁਹਾਡੇ ਰਾਹੀਂ ਸਾਨੂੰ ਦਰਸ਼ਨ ਹੁੰਦੇ ਰਹਿਣ ਪਾਤਸ਼ਾਹ।
ਵਾਹਿਗੁਰੂ, ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਸਾਰੇ ਜਗਤ ਨੂੰ ਹੋਲੇ ਮਹੱਲੇ ਦੀਆਂ।
ਤੁਹਾਨੂੰ ਬਹੁਤ ਬਹੁਤ ਮਹਾਰਾਜ।
ਮੁੰਡੇ ਵਲੌਗ ਬਣਾਉਂਦੇ ਸੀਗੇ, ਉਹ ਟਿਕਾਣਾ ਲੱਭਦੇ ਸੀ ਅਸੀਂ ਕੈਮਰਾ ਕਿੱਥੇ ਸੈੱਟ ਕਰੀਏ।
ਆਪਾਂ ਪਹੁੰਚ ਗਏ ਜੀ ਕੋਨਿਕਾ ਰਿਸੋਰਟ ਤੇ ਆ ਕੀ। ਹਾਂਜੀ,
ਉਹ ਇੱਕ ਉਹ ਪੱਖੇ ਦੇ ਟੰਗਣ ਨੂੰ ਫਿਰਦਾ ਸੀ, ਕਹਿੰਦਾ ਪੱਖੇ ਤੇ ਕੈਮਰਾ ਸੈੱਟ ਕਰ ਦਈਏ।
ਹਾਂ,
ਉਹਦੇ ਉਹ ਜਿਹੜਾ ਬੰਦੇ ਜਿਹੜੇ ਮੈਂ ਕਿਹਾ ਵਲੌਗ ਬਣਾਉਂਦੇ ਆ,
ਕਿਹਨਾਂ ਦੀ ਗੱਲ ਕਰਦੇ ਬਾਬਾ ਜੀ? ਤੂੰ ਸਾਰਾ ਜੁੱਤੀਆਂ ਖਾਣੀਆਂ।
ਉਹ ਇਦਾਂ ਕਰਦੇ ਆ। ਹੁਣ ਉਹ ਚਾਰ ਕੁੱਤੇ ਆ, ਉਹਨਾਂ ਦੇ ਕੁੱਤੇ ਦੀ ਲੜਾਈ ਹੋ ਗਈ ਤਾਂ ਵਲੌਗ ਬਣਾਉਣ ਲੱਗ ਪੈਣਾ।
ਹਾਂ, ਹਰਗੁਣ ਲਾ ਤੇਰੇ।
ਉਹ ਨਹੀਂ ਨਹੀਂ, ਪੰਮੇ ਭਾਈ ਦੀ ਤਾਂ ਗੱਲ ਤਾਂ ਨਹੀਂ ਕਰਦਾ।
ਨਹੀਂ, ਇਹਦੀ ਨਹੀਂ ਕਰਦਾ, ਇਹ ਨਹੀਂ ਇਦਾਂ ਕਰਦਾ।
ਦਾਦੇ Anandpur Sahib
ਆਹ ਦੇਖ ਲਓ,
ਆਉਣ ਵਾਲੇ ਸਮੇਂ 'ਚ ਕਰ ਵੀ ਸਕਦਾ
ਸਵੇਰ ਦੇ ਤੁਰੇ
ਆ ਰਲ ਮਿਲ ਕੇ ਮੇਰੇ
ਇਹ।
ਬਾਈ ਜੀ।
ਪਿੱਛੇ ਪਏ ਆ। ਹਾਂ ਹਾਂ ਹਾਂ
ਆ ਗੱਲ ਮਹਾਰਾਜ ਮੂੰਹ ਤੇ ਕੀਤੀ ਤੂੰ ਬਲੌਕ ਕਰਦੇ,
ਹੁਣ
ਯਾਰ,
ਇਹ ਜਿੱਦਾਂ ਮਰਜੀ ਆ ਬਾਈ।
ਆਹ ਹੁਣ ਦੇ ਲਾਈਟਾਂ ਕਿੰਨੀਆਂ ਸੋਹਣੀਆਂ ਜਗਦੀਆਂ,
ਹਾਂ,
ਹਾਂ
ਦਿਖਾਓ।
ਦਿਖਾਓ।
ਅੱਛਾ। ਲਓ ਜੀ, ਲਾਈਟਾਂ ਬਹੁਤ ਸੋਹਣੀਆਂ ਜਗਦੀਆਂ ਆ, ਦਰਖਤ ਲੱਗੇ ਹੋਏ ਆ।
ਏਦਾਂ ਦੀਆਂ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ।
ਹਾਂਜੀ,
ਇਹ ਚੀਜ਼ਾਂ ਬਲੌਗ ਤਾਂ ਇਹ ਹੀ ਹੁੰਦਾ ਨਾ, ਆਪਾਂ ਜੋ ਕਰਦੇ ਆ ਉਹੀ ਚੀਜ਼ ਦਾ ਬਲੌਗ ਹੁੰਦਾ।
ਨਹੀਂ, ਉਹਦਾ ਗੱਲ ਤੇਰੀ ਸਹੀ। ਉਦੋਂ ਗਏ ਨਾ, ਕਹਿੰਦਾ ਮੋਟਰਸਾਈਕਲ ਲੰਮਾ ਪੈ ਗਿਆ, ਚੱਕਰ ਲੱਗ ਗਿਆ, ਬਾਅਦ ਚ ਕਹਿੰਦਾ ਯਾ ਦੇਖੋ ਆਈ
ਹਾਂ,
ਆਹੋ ਚੱਕਿਆ, ਉਹੀ ਗੱਲ ਹੈ ਨਾ ਕਿ ਇਹਦਾ ਕੋਈ ਚੱਕਰ ਹੋ ਗਿਆ, ਕੁਛ ਹੋ ਗਿਆ, ਇਹ ਚੀਜ਼ਾਂ ਹੁੰਦੀਆਂ ਆ।
ਮੋਟਰਸਾਈਕਲ ਚੱਕਿਆ।
ਬਲੌਗਿੰਗ 'ਚ ਬੰਦਾ ਐਡ ਕਰ ਦਿੰਦਾ ਆ, ਇਹ ਚੀਜ਼ ਹੀ ਹੁੰਦੀ ਆ ਇਹ।
ਆਹੀ ਕੁਛ।
ਇਹ ਦੱਸਦਾ ਨਹੀਂ ਉਹ ਚੱਕਰ ਵਾਲਾ।
ਆਪ ਵੀ ਦੱਸਦੇ ਆ, ਆਪ ਵੀ ਦੱਸਦੇ ਆ, ਇਹ ਗੋਡਾ ਸਾਡਾ ਅਸੀਂ ਛਲਾ ਲਿਆ ਆ।
ਹਾਂ,
कैमरा करो, अपने चोट दिखाओ।
ਆ
ਅੱਜ ਹੀ ਸਾਡਾ ਹੋ ਗਿਆ ਐਕਸੀਡੈਂਟ, ਹੋ ਗਿਆ ਭਰਾਵਾ।
ਗੋਡਾ ਛਲਾਇਆ।
ਆਹ ਗੋਡਾ ਸਾਡਾ ਚੱਲ ਹੋ ਗਿਆ। ਲਓ ਜੀ, ਆ ਲਓ, ਆ ਲਓ, ਆਹ ਦੇਖੋ ਸਾਡਾ ਆਹ ਦੇਖ ਲਓ।
चोट दिखाओ। ये देखो, चोट लग गई बाबा जी के। ये बाबा जी के चोट लग गई।
ਉਹ ਬਸ ਦੁਖਦਾ ਭਰਾਵਾ। ਤੇ ਜਦੋਂ ਐਕਸੀਡੈਂਟ ਹੋਇਆ ਉਦੋਂ ਹਾਲਾਤ ਇਦਾਂ ਦੇ ਸੀਗੇ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ, ਬਲੌਗਰ ਆਪ ਜ਼ਖਮੀ ਹੋ ਚੁੱਕਾ ਸੀ।
ਲੰਮੇ ਪੈ ਗਏ।
ਹਾਂ
ਸੋ ਆਪਾਂ ਚੱਲਦੇ ਕਿਤੇ ਲੰਗਰ ਲੱਭੀਏ, ਲੰਗਰ ਛਕੀਏ ਆਪਾਂ ਹੁਣ।
ਚਲੋ ਉੱਥੇ ਜਾਓ।
ਹਾਂ, ਲੱਭ ਗਏ ਪ੍ਰਸ਼ਾਦਾ ਛਕੀਏ ਤੇ ਫੇਰ ਆਪਾਂ ਪਹੁੰਚਦੇ ਘਰ।
ਵੀ ਸੀਨ ਪਿਆ ਇਹ ਤੜਾ ਲੈਣਾ ਸੀ ਉਹਨੇ, ਬਚ ਗਿਆ ਉਹ ਅੱਜ।
ਆਹੋ। ਲਓ ਜੀ, ਮਿਲ ਗਿਆ ਲੰਗਰ ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ। ਪਿੰਡ ਸਪਰੋੜ ਵਾਲਾ ਲੰਗਰ ਲੱਗਾ ਆ। ਆਹ ਦੇਖੋ ਬਾਈ, ਤੇ ਇੱਥੇ ਛਕਾਂਗੇ ਰਾਤ ਦਾ ਪ੍ਰਸ਼ਾਦਾ ਆਪਾਂ ਹੁਣ, ਤੇ ਰੌਣਕਾਂ ਲੱਗੀਆਂ ਹੋਈਆਂ ਆ। ਇੱਕ ਗੱਲ ਵਾ। ਲਓ ਜੀ, ਸੰਗਤਾਂ ਲਾਈਨਾਂ ਲਾ ਲਈਆਂ ਆ ਤੇ ਆਹ ਨੌਜਵਾਨ ਕਰੀ ਜਾਂਦਾ ਸੇਵਾ। ਲਓ ਜੀ, ਦਾਲ ਪਾਈ ਜਾਂਦਾ ਵੀ ਚਨਿਆਂ ਦੀ, ਕਿਆ ਬਾਤ ਹੈ।
Fare starting from rupees 1,599.
ਲਓ ਜੀ, ਪ੍ਰਸ਼ਾਦਾ ਆਪਣੇ ਕੋਲ ਆ ਗਿਆ ਤੇ ਛਕਦੇ ਆ ਪਹਿਲਾਂ, ਫੇਰ ਕਰਦੇ ਹੋਰ ਗੱਲਾਂ ਬਾਤਾਂ। ਲਓ ਜੀ, ਲੰਗਰ ਆਪਾਂ ਛਕ ਲਿਆ। ਪਹਿਲਾਂ ਤਾਂ ਸਪੀਚ ਕਰ ਰਹੇ ਭਾਈ ਸਾਹਿਬ, ਮਾਈਕ ਤੇ ਬੈਠੇ ਆ। ਭਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਭਾਜੀ।
ਆਹੀ ਪਿੰਡ ਸਪਰੋੜ ਜੀ?
ਇਹੀ ਪਿੰਡ ਭਾਜੀ, ਹਾਂਜੀ।
ਕਿਆ ਬਾਤ ਹੈ। ਇੱਕ ਤਾਂ ਲੰਗਰ ਬਹੁਤ ਸਵਾਦ ਸੀ, ਉਹ ਤੋਂ ਸਵਾਦ ਤੁਹਾਡੀ ਸਪੀਚ ਸੀਗੀ, ਰੂਹ ਖੁਸ਼ ਹੋ ਗਈ ਤੁਹਾਡੀ ਸਪੀਚ ਸੁਣ ਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਭਾਈ ਤੁਹਾਡਾ, ਤੁਸੀਂ ਇੱਥੇ ਖੜ ਕੇ ਲੰਗਰ ਛਕਿਆ।
ਤੇ ਜਿਗਰਾ ਨਾ ਨਹੀਂ ਭਾਜੀ, ਬਹੁਤ ਵਧੀਆ ਆਨੰਦ ਆ ਗਿਆ ਜੀ।
ਕੋਈ ਕਮੀ ਲੱਗੀ ਦੱਸੋ ਜੀ। ਠੀਕ ਆ ਭਾਜੀ,
ਤੇ ਜਿਹੜਾ ਤੁਹਾਡੀ ਬੋਲੀ ਪਿਆਰ ਵਾਲੀ ਉਹ ਤੋਂ ਵਧੀਆ ਲੱਗੀ, ਤੇ ਉਹ ਤੋਂ ਵੱਡਾ ਜਿਗਰਾ ਜਿਹੜਾ ਮਹਾਰਾਜ ਨੇ ਬਖਸ਼ਿਆ ਆ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ। ਇਹ ਮਹਾਰਾਜ ਬਸ ਸੱਚੇ ਪਾਤਸ਼ਾਹ ਦੀ ਕਿਰਪਾ।
ਹਾਂ, ਨਹੀਂ ਬਹੁਤ ਚੰਗਾ ਲੱਗਾ।
ਬਹੁਤ ਬਹੁਤ ਧੰਨਵਾਦ।
ਤੇ ਇਹ ਬਾਈ ਹੁਣੀ ਨੰਗਲ ਸਪਰੋੜ ਤੋਂ ਲੰਗਰ ਲਾਇਆ ਹੋਇਆ ਆ, ਤੇ ਬਾਈ ਦੇ ਨਾਲ ਛੋਟੇ ਛੋਟੇ ਬੱਚੇ, ਬਜ਼ੁਰਗ ਸਾਰੇ ਬੈਠੇ ਆ ਤੇ ਪਿਆਰ ਨਾਲ ਸੇਵਾ ਕਰਦੇ ਆ। ਇਹ ਪੂਰੇ ਨਗਰ ਵੱਲੋਂ ਜੀ, ਕੋਈ ਸੇਵਾ ਕਰੇ, ਕੋਈ ਛਕੇ, ਆਨੰਦ ਹੀ ਆਨੰਦ।
ਇਹ ਨਗਰ ਵੱਲੋਂ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਆ ਜੀ, ਬਿਲਕੁਲ ਜੀ।
ਮਹਾਰਾਜ ਦਾ ਲੰਗਰ ਆ ਨਾ, ਇਹ ਨਗਰ ਦਾ ਰਿਹਾ ਹੀ ਨਹੀਂ, ਹੁਣ ਹੋ ਗਿਆ ਮਹਾਰਾਜ ਦਾ। ਬਿਲਕੁਲ, ਕਿਆ ਬਾਤ ਆ। ਤੇ ਇੱਧਰ ਤੁਹਾਨੂੰ ਦਿਖਾਉਣਾ ਪਿੱਛੇ ਵੀ।
ਹਾਂਜੀ ਹਾਂਜੀ, ਬਾਕੀ ਬਜ਼ੁਰਗ ਬੈਠੇ ਆ ਜੀ, ਉਹਨਾਂ ਨੂੰ ਮਿਲੋ। ਉਹ ਸਾਹਮਣੇ ਬਜ਼ੁਰਗ ਬੈਠੇ ਆਪਣੇ।
ਹਾਂਜੀ, ਇਹ ਬਜ਼ੁਰਗਾਂ ਦੇ ਖਾਤਰ ਸਾਰਾ ਕੁਝ ਆ ਉਹਨਾਂ ਦੀ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦੀ ਚੜ੍ਹਾਈ ਆ ਜੀ ਸਾਰੀ ਮਹਾਰਾਜ ਸਾਹਿਬ।
ਦੇਖੋ ਜੀ, ਕਿਆ ਬਾਤ ਹੈ। ਬਜ਼ੁਰਗ ਕਹਿੰਦੇ, ਭਾਜੀ ਹੁਣੀ ਕਹਿੰਦੇ ਬੈਠੇ ਬਜ਼ੁਰਗ, ਇਹ ਉਹਨਾਂ ਦੀ ਦੇਣ ਆ ਸਾਰੀ।
ਸੰਗਤ ਦੇ ਚਰਨਾਂ 'ਚ ਬੇਨਤੀ ਆ, ਆਪਦੇ ਆਪਦੇ ਭਾਂਡੇ ਲੈ ਕੇ ਪੰਗਤ 'ਚ ਬੈਠੋ ਜੀ।
ਹੋਰ ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਹੋਰ ਬਾਬਾ ਜੀ, ਕੀ ਨਾਂ ਜੀ ਆਪਣਾ?
ਆਪਣਾ ਸੰਤੋਖ ਸਿੰਘ ਜੀ।
ਆਹੀ ਪਿੰਡ ਸਪਰੋੜ ਜੀ।
ਹਾਂਜੀ, ਇਹ ਸਪਰੋੜੇ ਜੀ।
ਪਹਿਲਾਂ ਤਾਂ ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ ਜੀ, ਤੇ ਬਹੁਤ ਸਵਾਦ ਲੰਗਰ ਸੀਗਾ।
ਹਾਂਜੀ ਹਾਂਜੀ, ਵਧਾਈਆਂ ਜੀ, ਵਧਾਈਆਂ। ਹਾਂਜੀ, ਇਹ ਬਾਬਿਆਂ ਦੀ ਕਿਰਪਾ ਹੈ ਜੀ, ਆਪਾਂ ਕੀ ਕਰਨ ਜੋਗੇ ਆ।
ਤੇ ਨਿੱਕੇ ਨਿੱਕੇ ਬੱਚਿਆਂ ਨੂੰ, ਹਾਂ ਮਹਾਰਾਜ ਦੀ ਕਿਰਪਾ ਆ। ਦੂਜਾ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਨਾਲ ਲਾਇਆ ਹੋਇਆ ਨਾ ਸੇਵਾ ਕਰਨ ਆ, ਇਹ ਬਹੁਤ ਵੱਡੀ ਗੱਲ ਆ। ਆਪਣੀ ਕੌਮ ਦੇ ਹਨਾ ਹੀਰੇ ਇਹੀ ਆ, ਇਹ ਆਉਣ ਵਾਲਾ ਭਵਿੱਖ ਆ ਕੌਮ ਦਾ। ਚੰਗਾ ਲੱਗਾ ਜੀ ਬਹੁਤ ਲੰਗਰ ਛਕ ਕੇ। ਆ ਪਿੱਛੇ ਸਾਰੇ ਸੇਵਾਦਾਰ ਬੈਠੇ ਆ। ਹਾਂਜੀ ਹਾਂਜੀ, ਸੇਵਾਦਾਰ ਬੈਠੇ ਸਾਰੇ, ਤੁਹਾਨੂੰ ਕਰਾਉਣੇ ਮਿਲਾਉਣੇ ਸੇਵਾਦਾਰਾਂ ਦੇ ਨਾਲ। ਕਿੱਦਾਂ ਭਾਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸ਼ਿਫਟ ਖਤਮ ਹੋਈ ਹੈ, ਰੈਸਟ ਕਰ ਰਹੇ ਆ?
ਰਾਤ ਦੀ ਸ਼ਿਫਟ ਲੱਗਣੀ ਆ ਜੀ।
ਅੱਛਾ, ਤੁਹਾਡੀ ਰਾਤ ਦੀ ਸ਼ਿਫਟ ਹੈ ਜੀ ਅੱਜ, ਫਿਰ ਰਾਤ ਪੂਰੀ ਲੰਗਰ ਚੱਲੂਗਾ ਹੈ?
ਹਾਂਜੀ।
ਅੱਛਾ, ਬੱਚਿਆਂ ਨੇ ਘਰ ਚੱਲ ਜਾਣਾ, ਫਿਰ ਤੁਸੀਂ ਇਹਨਾਂ ਸੇਵਾ ਕਰਨੀ ਆ। ਕਿਆ ਬਾਤ ਆ।
ਸਾਡੇ ਵੀਰ ਗੋਪੀ ਭਾਜੀ ਚੰਗੇ ਜਿਹੇ ਪ੍ਰਬੰਧ ਟਰਾਲਾ ਲੈ ਕੇ ਮੇਰਾ ਵੀਰ
ਇਹ ਬਾਈ ਹੁਣੀ ਸਾਰੇ ਬੈਠੇ ਆ, ਰਾਤ ਦੀ ਸ਼ਿਫਟ ਇਹਨਾਂ ਦੀ ਆ, ਜਦੋਂ ਨਿੱਕੇ ਨਿੱਕੇ ਬੱਚਿਆਂ ਨੇ ਘਰ ਚੱਲ ਜਾਣਾ, ਕਿਉਂਕਿ ਅੱਜ ਰਾਤ ਸਾਰੀ ਸੰਗਤ ਨੇ ਵਾਪਸੀ ਕਰਨੀ ਆ ਤੇ ਆਉਂਦੀਆਂ ਸੰਗਤਾਂ ਲਈ ਲੰਗਰ ਦਾ ਪੂਰੀ ਰਾਤ ਪ੍ਰਬੰਧ ਆ।
ਸੰਗਤ ਦੇਖੋ
ਤੇ ਹਰ ਸਾਲ ਹੀ ਬਾਪੂ ਜੀ ਲੰਗਰ ਲੱਗਦਾ ਫੇਰ ਇੱਥੇ ਹੀ ਹੈ ਨਾ? ਲਓ ਜੀ, ਹਰ ਸਾਲ ਇਸ ਸਥਾਨ ਤੇ ਲੰਗਰ ਲੱਗਦਾ ਆ, ਬਿਲਕੁਲ ਕੌਨਿਕਾ ਰਿਸੋਰਟ ਵਾਲੀ ਸਾਈਡ ਤੇ, ਉਹ ਤੋਂ ਅੱਗੇ ਆ ਕੇ ਲੰਗਰ ਆ।
ਸੇਵਾਦਾਰਾਂ ਦੇ ਚਰਨਾਂ 'ਚ ਬੇਨਤੀ ਆ, ਬਹੁਤ ਬਹਿ ਲਿਆ ਤੁਸੀਂ, ਉੱਠ ਕੇ ਸੇਵਾ ਕਰ ਲਓ।
ਜਿਹੜਾ ਸਪਰੋੜ ਪਿੰਡ ਆ ਉਹਦੇ ਬਿਲਕੁਲ ਬਾਹਰ।
ਤੇ ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ।
ਜਾਓ ਮੇਰਾ ਵੀਰ,
ਇਹ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਕਰ ਰਹੇ ਆ ਸੇਵਾ।
ਜਾਓ ਕਾਲੀ ਜੀ।
ਸਾਡੀ ਕੌਮ ਦਾ ਆਉਣ ਵਾਲਾ ਭਵਿੱਖ, ਉਹਨਾਂ ਨੂੰ ਪਤਾ ਲੱਗੇ Holla Mohlla ਕੀ ਆ, ਕਿਉਂ ਲੰਗਰ ਲੱਗਦੇ ਆ, ਮਹਾਰਾਜ ਨੇ ਕਿੱਡੀ ਵੱਡੀ ਦੇਣ ਦਿੱਤੀ ਆ ਸਾਨੂੰ। ਕੋਈ ਲੰਗਰ ਚ ਆਵੇ, ਕੋਈ ਲੰਗਰ ਛਕੇ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ, ਕੋਈ ਆ ਕੇ ਸੇਵਾ ਕਰ ਜਵੇ, ਕਿਉਂਕਿ ਮਹਾਰਾਜ ਦਾ ਲੰਗਰ ਆ ਜੀ। ਆਹ ਲਓ ਜੀ, ਆਨੰਦਮਈ ਪ੍ਰੋਗਰਾਮ ਆ ਵੇਖੋ।
ਜਾਓ
ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ ਮਹਾਨ ਕਹਿੰਦੇ।
ਅਚਾਰ ਦਿਓ ਮੇਰੇ ਵੀਰ, ਕੋਈ ਇੱਕ ਜਣਾ ਅਚਾਰ ਦਿਓ।
ਜੋ ਜਵਾਨੀ ਵਿੱਚ ਸ਼ਹੀਦ ਹੁੰਦੇ ਨੇ, ਸਦੀਆਂ ਤੀਕ ਜਵਾਨ ਰਹਿੰਦੇ।
ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ। ਸਾਡੇ ਆਸ਼ਰਮ ਚੋਂ ਤਰਨ ਜੀ, ਸਿੱਧੜ ਜੀ, ਬਹੁਤ ਬਹੁਤ ਧੰਨਵਾਦ। ਭਾਜੀ ਚਾਰਜਰ ਨਹੀਂ ਆਇਆ ਆਪਣੇ ਕੋਲ।
ਲਓ ਜੀ, 9:30 ਹੋ ਗਏ ਆ ਤੇ ਆਪਾਂ ਪਹੁੰਚ ਗਏ ਆ ਪਿੰਡ। ਜਿੱਦਾਂ ਮਹਾਰਾਜ ਲੈ ਕੇ ਸੀ ਉੱਦਾਂ ਹੀ ਲੈ ਆਏ ਆ ਵਾਪਸ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਵੀਡੀਓ ਪੂਰੀ ਦੇਖੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ। ਇੰਨੀਆਂ ਕੁ ਬੇਨਤੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।